ਆਮ ਆਦਮੀ ਪਾਰਟੀ ਵੱਲੋਂ ਵਿਧਾਨ ਸਭਾ ਵਿੱਚ ਕੁਝ ਪ੍ਰਸਤਾਵ ਰੱਖੇ ਜਾਣੇ ਸਨ, ਪਰ ਸਪੀਕਰ ਨੇ ਉਹਨਾਂ ਨੂੰ ਨਾ ਮਨਜ਼ੂਰ ਕੀਤਾ ਗਿਆ। ਕੀ ਪ੍ਰਸਤਾਵ ਸਨ ਔਰ ਕਿਉਂ ਨਾ ਮਨਜ਼ੂਰ ਕੀਤੇ, ਇਹਦੇ ਬਾਰੇ ਗੱਲ ਕਰਦੇ ਹਾਂ ਐਮਐਲਏ ਅਮਨ ਅਰੋੜਾ ਜੀ ਨਾਲ। ਅਰੋੜਾ ਸਾਹਿਬ, ਕੀ ਪ੍ਰਸਤਾਵ ਤੁਸੀਂ ਲਿਆਂਦੇ ਸੀ ਜਿਨ੍ਹਾਂ ਨੂੰ ਤੁਸੀਂ ਪਬਲਿਕ ਹਿੱਤ ਦੇ ਮੰਨਦੇ ਹੋ?
ਅਸੀਂ ਚਾਰ ਇੰਪੋਰਟੈਂਟ ਇਸ਼ੂਜ਼ ਨੇ ਜਿਹੜੇ ਉਹ ਕਾਲ ਅਟੈਂਸ਼ਨ ਧਿਆਨ ਦਿਵਾਊ ਮਤੇ ਰਾਹੀਂ ਅਸੀਂ ਸਪੀਕਰ ਸਾਹਿਬ ਨੂੰ ਸਬਮਿਟ ਕੀਤੇ ਸੀ ਵੀਹ ਪੱਚੀ ਦਿਨ ਪਹਿਲਾਂ। ਇੱਕ ਸੀਗਾ ਕਿ ਜਿਹੜੇ ਸੌ ਸਾਲ ਹੋ ਗਏ ਨੇ ਜਲਿਆਂਵਾਲੇ ਬਾਗ ਦੀ ਸ਼ਤਾਬਦੀ ਹੈ, ਉਹਦੇ 'ਚ ਇੱਕ ਮਤਾ ਪਾ ਕੇ ਭੇਜਿਆ ਜਾਵੇ ਬ੍ਰਿਟਾਨੀਆ ਦੀ ਸਰਕਾਰ ਨੂੰ, ਇੰਗਲੈਂਡ ਦੀ ਸਰਕਾਰ ਨੂੰ, ਕਿ ਉਹ ਪੂਰੇ ਦਾ ਪੂਰਾ ਸੈਂਟਰ ਨੂੰ ਭੇਜਿਆ ਜਾਵੇ ਤਾਂ ਕਿ ਉਹ ਬ੍ਰਿਟਾਨੀਆ ਨੂੰ ਕਹੇ ਕਿ ਮਾਫੀ ਮੰਗੇ ਜਿਹੜੇ ਸਾਡੇ ਭਰਾਵਾਂ ਨੂੰ ਜਲਿਆਂਵਾਲੇ ਬਾਗ ਦੇ ਵਿੱਚ ਸਾਕਾ ਕੀਤਾ ਗਿਆ। ਦੂਜਾ, ਸ਼ਹੀਦ ਊਧਮ ਸਿੰਘ ਔਰ ਸ਼ਹੀਦ ਭਗਤ ਸਿੰਘ ਨੂੰ ਨੈਸ਼ਨਲ ਮਾਰਟੀਅਰ ਦਾ, ਕੌਮੀ ਸ਼ਹੀਦ ਦਾ ਜਿਹੜਾ ਦਰਜਾ ਹੈ, ਉਹ ਦਿਵਾਉਣ ਦੇ ਲਈ ਸੈਂਟਰ ਸਰਕਾਰ ਨੂੰ ਲਿਖਿਆ ਜਾਵੇ। ਤੀਜਾ, ਪਿਛਲੇ ਸਰਕਾਰ ਦੇ ਦੌਰਾਨ ਤਿੰਨ ਪ੍ਰਾਈਵੇਟ ਪਲਾਂਟਾਂ ਦੇ ਨਾਲ, ਤਿੰਨ ਪ੍ਰਾਈਵੇਟ ਥਰਮਲ ਪਲਾਂਟਾਂ ਦੇ ਨਾਲ ਸਰਕਾਰ ਨੇ ਅਜਿਹੇ ਐਗਰੀਮੈਂਟ ਕੀਤੇ ਜਿਹਦੇ ਤਹਿਤ ਜੇ ਉਹ ਇੱਕ ਯੂਨਿਟ ਵੀ ਨਹੀਂ ਬਣਾਉਣਗੇ ਤਾਂ ਸਰਕਾਰ, punjab ਸਰਕਾਰ punjab ਦੀਆਂ ਲੋਕਾਂ ਦੇ ਜੇਬਾਂ ਦੇ ਵਿੱਚੋਂ ਅਠਾਈ ਸੌ ਕਰੋੜ ਹਰ ਸਾਲ ਕੱਢ ਕੇ ਉਹਨਾਂ ਪ੍ਰਾਈਵੇਟ ਥਰਮਲ ਪਲਾਂਟਾਂ ਨੂੰ ਦੇਗਾ। ਪੱਚੀ ਸਾਲ ਦੇ ਐਗਰੀਮੈਂਟ ਨੇ ਤੇ ਸੱਤਰ ਹਜ਼ਾਰ ਕਰੋੜ ਰੁਪਏ ਜਿਹੜਾ ਉਹ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਕੱਢ ਕੇ ਨੇ ਪ੍ਰਾਈਵੇਟ ਥਰਮਲ ਪਲਾਂਟਾਂ ਨੂੰ ਸਰਕਾਰ ਨੇ ਦੇ ਦੇਣਾ ਹੈ। ਚੌਥਾ, ਗਿਆਰਾਂ ਮਾਰਚ ਦੋ ਹਜ਼ਾਰ ਸਤਾਰਾਂ ਨੂੰ ਰਿਜ਼ਲਟ ਆਇਆ ਸੀਗਾ ਇਹਨਾਂ ਚੋਣਾਂ ਦਾ। ਉਸ ਤੋਂ ਇੱਕ ਦਿਨ ਪਹਿਲਾਂ ਦਸ ਮਾਰਚ ਨੂੰ ਪਿਛਲੀ ਸਰਕਾਰ ਨੇ ਇਕੱਤੀ ਹਜ਼ਾਰ ਕਰੋੜ ਦਾ ਜਿਹੜਾ ਅਨਾਜ ਘੁਟਾਲਾ ਹੋਇਆ ਸੀਗਾ ਉਹਨੂੰ ਲੋਨ ਦੇ ਵਿੱਚ ਕਨਵਰਟ ਕਰ ਦਿੱਤਾ। ਉਹ ਇਕੱਤੀ ਹਜ਼ਾਰ ਕਰੋੜ ਰੁਪਇਆ ਆਉਣ ਵਾਲੇ ਵੀਹ ਸਾਲਾਂ ਦੇ ਵਿੱਚ ਪੈਂਹਠ ਹਜ਼ਾਰ ਕਰੋੜ ਬਣ ਜਾਏਗਾ। ਹਰ ਮਹੀਨੇ ਦੋ ਸੌ ਸੱਤਰ ਕਰੋੜ ਰੁਪਏ ਬਣਦੇ ਨੇ, ਯਾਨੀ ਕਿ ਹਰ ਰੋਜ਼ ਨੌ ਕਰੋੜ ਰੁਪਇਆ ਜਿਹੜਾ ਉਹ punjab ਦੇ ਲੋਕਾਂ ਦੀਆਂ ਜੇਬਾਂ ਦੇ ਉੱਪਰ ਇਹਨਾਂ ਨੇ ਉਹ ਡਾਕਾ ਮਾਰਿਆ ਔਰ ਪਾ ਦਿੱਤਾ ਗਿਆ। ਇਹ ਜਵਾਬ ਨੇ ਜਿਹੜੇ, ਇਹ ਚਾਰੇ ਮਤੇ ਨੇ ਜਿਹੜੇ ਇਹ ਸਪੀਕਰ ਸਾਹਿਬ ਵੱਲੋਂ ਰਿਜੈਕਟ ਕਰ ਦਿੱਤੇ ਗਏ ਤੇ ਉਹਦੇ ਕਾਰਨ ਕੀ ਦੱਸੇ ਗਏ ਨੇ ਕਿ ਤਿੰਨ ਪ੍ਰਾਈਵੇਟ ਥਰਮਲ ਪਲਾਂਟਾਂ ਦਾ ਜਿਹੜਾ ਕੀਤਾ ਉਹ ਇਹ ਮਾਮਲਾ ਸਰਕਾਰੀ ਨੀਤੀ ਨਾਲ ਸੰਬੰਧਿਤ ਹੈ। ਮੈਨੂੰ ਇਹ ਦੱਸੋ ਕਿ ਸਰਕਾਰੀ ਨੀਤੀ ਜੇ ਅਸੀਂ ਵਿਧਾਨ ਸਭਾ ਦੇ ਵਿੱਚ ਨਹੀਂ ਚੱਕ ਸਕਦੇ ਹੈਗੇ, ਡਿਸਕਸ ਨਹੀਂ ਕਰ ਸਕਦੇ ਹੈਗੇ, ਤੇ ਹੋਰ ਕਿੱਥੇ ਜਾ ਕੇ ਕਰੀਏ? ਲੋਕ ਸਾਨੂੰ ਸਰਕਾਰੀ ਨੀਤੀ ਬਣਾਉਣ ਤੇ ਡਿਸਕਸ ਕਰਨ ਲਈ ਤਾਂ ਇੱਥੇ ਭੇਜਦੇ ਨੇ, ਤੇ ਰਿਜੈਕਟ ਕੀਤਾ ਸਪੀਕਰ ਸਾਹਿਬ ਨੇ। ਦੂਜਾ, ਸ਼ਹੀਦ ਊਧਮ ਸਿੰਘ ਤੇ ਭਗਤ ਸਿੰਘ ਦਾ ਮਸਲਾ ਇਹ ਕਹਿ ਕੇ ਰਿਜੈਕਟ ਕੀਤਾ ਗਿਆ ਹੈ ਕਿ ਇਹ ਮਸਲਾ ਤਾਜ਼ਾ ਨਹੀਂ ਹੈ। ਮੈਨੂੰ ਕਹਿੰਦੇ ਦੁੱਖ ਹੋਇਆ ਕਿ ਸਪੀਕਰ ਸਾਹਿਬ ਨੂੰ ਵੀ ਔਰ ਸਰਕਾਰ ਦੇ ਉੱਪਰ ਨੂੰ ਸ਼ਰਮ ਆਉਣੀ ਚਾਹੀਦੀ ਹੈ, ਫਿੱਟ ਲਾਹਨਤ ਹੈ, ਔਰ ਇਸ ਤੋਂ ਵੀ ਪਹਿਲਾਂ ਸਾਰੇ ਸਰਕਾਰਾਂ ਦੇ ਉੱਪਰ ਔਰ ਸਪੀਕਰਾਂ ਦੇ ਉੱਪਰ ਕਿ ਸੱਤਰ ਸਾਲ ਬਾਅਦ ਵੀ ਅਸੀਂ ਸ਼ਹੀਦ ਊਧਮ ਸਿੰਘ ਤੇ ਭਗਤ ਸਿੰਘ ਨੂੰ ਕੌਮੀ ਸ਼ਹੀਦ ਦਾ ਦਰਜਾ ਦਿਵਾਉਣ ਦੇ ਲਈ ਅਸੀਂ ਜਦੋਜਹਿਦ ਕਰ ਰਹੇ ਹਾਂ। ਉਦੋਂ ਪਹਿਲਾਂ ਦਵਾਇਆ ਨਹੀਂ ਗਿਆ ਇਹਨਾਂ ਤੋਂ, ਤੇ ਹੁਣ ਜਦੋਂ ਅਸੀਂ ਕਹਿ ਰਹੇ ਹਾਂ ਤੇ ਇਹ ਕਹਿ ਰਹੇ ਨੇ ਤਾਜ਼ਾ ਨਹੀਂ ਹੈ। ਤੀਜਾ ਮਸਲਾ ਜਿਹੜਾ ਇਕੱਤੀ ਹਜ਼ਾਰ ਕਰੋੜ ਦਾ ਅਨਾਜ ਘੁਟਾਲੇ ਦੀ ਗੱਲ, ਇਹਨਾਂ ਨੇ ਕਹਿ ਦਿੱਤਾ ਕਿ ਇਹ ਰਾਜਪਾਲ ਦੇ ਭਾਸ਼ਣ ਦੌਰਾਨ ਇਹ ਬਹਿਸ ਕਰ ਸਕਦੇ ਹੋ। ਇਹ ਤਿੰਨੇ ਜਿਹੜੇ ਕਾਰਨ, ਰੀਜ਼ਨ ਇਹਨਾਂ ਨੇ ਦਿੱਤੇ ਨੇ, ਆ ਇਹ ਜਿਹੜਾ ਕਾਲ ਅਟੈਂਸ਼ਨਸ ਲੱਗਦੀਆਂ ਨੇ, ਇਹ punjab ਵਿਧਾਨ ਸਭਾ ਦੀ ਰੂਲ ਬੁੱਕ ਹੈ, ਇਹਦੇ ਤਹਿਤ ਇਹ ਚੱਲ ਵਿਧਾਨ ਸਭਾ ਚੱਲਦੀ ਹੈ। ਇਹ ਰੂਲ ਛਿਆਸਠ ਏ ਦੇ ਤਹਿਤ ਲੱਗਦੇ ਨੇ। ਇਹਦੇ 'ਚ ਸਿਰਫ ਇੱਕ ਗੱਲ ਲਿਖੀ ਗਈ ਹੈ It should be of urgent public importance. ਨਾ ਇਹ ਲਿਖਿਆ ਗਿਆ ਕਿ ਮਸਲਾ ਤਾਜ਼ਾ ਹੋਣਾ ਚਾਹੀਦਾ, ਨਾ ਇਹ ਲਿਖਿਆ ਗਿਆ ਕਿ ਸਰਕਾਰੀ ਨੀਤੀ ਨਹੀਂ ਡਿਸਕਸ ਕਰ ਸਕਦੇ ਹੈਗੇ, ਨਾ ਇਹ ਲਿਖਿਆ ਗਿਆ ਕਿ ਤੁਸੀਂ ਰਾਜਪਾਲ ਦੇ ਭਾਸ਼ਣ ਦੇ ਉੱਪਰ ਡਿਸਕਸ ਕਰ ਸਕਦੇ ਹੋ। ਜੇ ਆਪਦੀ ਕਾਨੂੰਨ ਦੀ ਕਿਤਾਬ ਨੂੰ ਸਪੀਕਰ ਸਾਹਿਬ ਨਹੀਂ ਮੰਨਦੇ ਹੈਗੇ ਤੇ ਸ਼ਰਮ ਆਉਣੀ ਚਾਹੀਦੀ ਸਰਕਾਰ ਨੂੰ ਤੇ ਸਪੀਕਰ ਸਾਹਿਬ ਨੂੰ। ਇਹ ਜੇ ਮਸਲਾ ਸਾਡਾ ਸਾਡਾ ਨਿੱਜੀ ਹੈ, ਸਾਡਾ ਜ਼ਾਤੀ ਹੈ, ਜਿਹੜਾ ਪੈਂਹਠ ਹਜ਼ਾਰ ਕਰੋੜ ਅਨਾਜ ਘੁਟਾਲੇ ਦਾ ਤੇ ਸੱਤਰ ਹਜ਼ਾਰ ਕਰੋੜ ਹੈ ਜਿਹੜਾ ਉਹ ਤਿੰਨ ਤਿੰਨ ਥਰਮਲ ਪਲਾਂਟਾਂ ਦਾ, ਇੱਕ ਲੱਖ ਪੱਚੀ ਹਜ਼ਾਰ ਕਰੋੜ ਬਣ ਗਿਆ ਆਉਣ ਵਾਲੇ ਪੱਚੀ ਸਾਲਾਂ ਦੇ ਵਿੱਚ। ਕਿਹਦੀ ਜੇਬ ਚੋਂ ਨਿਕਲਣਾ, ਕਿਹਦੀ ਜੇਬ ਚੋਂ ਨਿਕਲਣਾ ਭਾਈ ਸਾਹਿਬ?
ਤੁਹਾਡੇ ਮੁਤਾਬਕ punjab ਦੇ ਕਰਜ਼ੇ ਦਾ ਬੋਝ ਹਲਕਾ ਹੋ ਸਕਦਾ ਜੇ ਸਰਕਾਰ ਇਸ ਪਾਸੇ ਧਿਆਨ ਦੇਵੇ?
ਮੈਂ ਕਹਿੰਦਾ, ਮੈਂ ਚੈਲੰਜ ਕਰਦਾ ਕਿ ਤਿੰਨ ਦਿਨ ਸਾਨੂੰ ਸਰਕਾਰ ਸੰਭਾਉਣ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਾਂਗੇ। ਜਿਹੜੇ ਗੁਨਾਹਗਾਰ ਨੇ, ਗਲਤ ਐਗਰੀਮੈਂਟ ਕਰਨ ਵਾਲੇ ਤੇ ਲੋਨ ਨੂੰ ਜਿਹੜਾ ਘੁਟਾਲੇ ਨੂੰ ਲੋਨ ਦੇ ਵਿੱਚ ਕਨਵਰਟ ਕਰਨ ਵਾਲੇ, ਤਿੰਨ ਦਿਨਾਂ ਦੇ ਵਿੱਚ ਵਿੱਚ ਅੰਦਰ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਦਾਂਗੇ, ਸਜ਼ਾ ਦੇ ਦਾਂਗੇ। ਔਰ ਇਹ ਜਿਹੜੀ ਪਾਲਿਸੀਜ਼ ਬਣਾਈਆਂ ਨੇ ਇਹਨਾਂ ਨੂੰ ਦੁਬਾਰਾ ਰਿਵਿਊ ਕਰਕੇ ਇਹਨਾਂ ਨੂੰ ਸਹੀ ਟਰੈਕ ਤੇ ਚੜਾ ਦਾਂਗੇ। punjab ਦੀ ਲੁੱਟ ਬਰਦਾਸ਼ਤ ਨਹੀਂ ਅਸੀਂ ਕਰਨੀ ਹੈਗੀ।
ਤੁਹਾਡਾ ਇੱਕ ਮਤਾ ਸ਼ਾਇਦ ਮਨਜ਼ੂਰ ਹੋਇਆ, ਉਹ ਕਿਹੜਾ ਮਤਾ ਜਿਹਤੇ ਕੋਈ ਮਨਜ਼ੂਰੀ ਦਿੱਤੀ ਗਈ ਹੈ?
ਨਹੀਂ, ਹਜੇ ਤੱਕ ਸਾਡੇ ਕੋਲ ਤਾਂ ਕੋਈ ਲਿਸਟ ਨਹੀਂ ਆਈ ਹੈਗੀ। ਹਜੇ ਤੱਕ ਮੇਰੇ ਕੋਲ ਕੋਈ ਲਿਸਟ ਨਹੀਂ ਹੈਗੀ। ਮੇਰੇ ਕੋਲ ਆਹ ਤਿੰਨ ਲਾਏ ਸੀਗੇ ਮੈਂ, ਇਹ ਤਿੰਨ ਇਹਨਾਂ ਨੇ ਰਿਜੈਕਟ ਕਰ ਦਿੱਤੇ। ਹਜੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋ ਜੇ ਤਾਂ ਪਤਾ ਨਹੀਂ ਹੈ, ਪਰ ਮੈਨੂੰ ਲੱਗਦਾ ਨਹੀਂ ਹੈ ਕਿ ਸਪੀਕਰ ਸਾਹਿਬ ਜਾਂ ਸਰਕਾਰ ਅਜਿਹਾ ਕੋਈ ਵੀ ਮਤਾ ਸਾਡਾ ਐਕਸੈਪਟ ਕਰਨਗੇ, ਮਨਜ਼ੂਰ ਕਰਨਗੇ ਜਿਹ 'ਚ ਉਹਨਾਂ ਨੂੰ ਜਵਾਬ ਦੇਣਾ ਔਖਾ ਹੈ। ਅਸੀਂ ਅਸੀਂ
ਇਹ ਤਿੰਨੇ ਇਹ ਤਿੰਨੇ ਮਤਿਆਂ ਤੇ ਤੁਸੀਂ ਲਗਾਤਾਰ ਫਿਰ ਧਿਆਨ ਦਵਾਉਂਦੇ ਰਹੋਗੇ ਵਿਧਾਨ ਸਭਾ ਦੇ ਅੰਦਰ ਸਾਰੇ ਵਿਧਾਇਕਾਂ ਦਾ?
ਦੇਖੋ ਭਾਈ ਸਾਹਿਬ, ਭਾਈ ਸਾਹਿਬ ਮੇਰੀ ਗੱਲ ਸੁਣੋ ਇੱਕ ਮਿੰਟ। ਅਸੀਂ ਲੋਕਾਂ ਦੇ ਵਿੱਚ ਅਸੀਂ ਬਿਜਲੀ ਅੰਦੋਲਨ ਚਲਾਇਆ ਹੋਇਆ, ਅਸੀਂ ਮੀਡੀਆ ਨਾਲ ਤਿੰਨ ਦਿਨ ਪਹਿਲਾਂ ਗੱਲਬਾਤ ਕੀਤੀ ਹੈ। ਜਿੱਥੇ ਮਸਲਾ ਉਠਾਉਣਾ ਚਾਹੀਦਾ ਹੈ ਤੇ ਜਿੱਥੋਂ ਸਾਨੂੰ ਨਿਆਂ ਮਿਲਣ ਦੀ ਉਮੀਦ ਹੈ, ਉੱਥੇ ਉਹ ਚੱਕਣ ਨਹੀਂ ਦਿੰਦੇ ਹੈਗੇ। ਦੱਸੋ ਕਿੱਧਰ ਜਾਈਏ? ਸਿਰਫ ਔਰ ਸਿਰਫ ਜ਼ਰੀਆ ਜਿਹੜਾ ਉਹ ਤੁਸੀਂ ਮੀਡੀਆ ਦੇ ਸਾਥੀ ਹੋ, ਭਰਾ ਹੋ, ਸੋਸ਼ਲ ਮੀਡੀਆ ਸਾਡਾ ਸਹਾਰਾ ਹੈ। ਮੈਂ ਬੇਨਤੀ ਕਰੂੰਗਾ ਮੀਡੀਆ ਨੂੰ ਔਰ ਸੋਸ਼ਲ ਮੀਡੀਆ ਨੂੰ, ਇਹ ਇਹ ਜਿਹੜੇ ਮਸਲੇ ਨੇ ਇਹ ਕੋਈ ਅਮਨ ਅਰੋੜੇ ਦੇ ਜਾਂ ਹਰਪਾਲ ਚੀਮੇ ਦੇ ਜਾਂ ਅਰਵਿੰਦ ਕੇਜਰੀਵਾਲ ਜੀ ਦੇ ਨਹੀਂ ਹੈਗੇ। ਇਹ punjab ਨਾਲ ਸੰਬੰਧਿਤ ਨੇ, ਇਹ ਮੁਲਕ ਨਾਲ, ਦੇਸ਼ ਨਾਲ ਸੰਬੰਧਿਤ ਨੇ, ਦੇਸ਼ ਦੀ ਪ੍ਰਾਈਡ ਨਾਲ ਸੰਬੰਧਿਤ ਨੇ। ਪਰ ਮਸਲੇ ਇਹ ਗੱਲ ਹੀ ਨਹੀਂ ਕਰਨ ਦਿੰਦੇ ਹੈਗੇ, ਕਿਉਂਕਿ ਪਤਾ ਹੈ ਕਿ ਮੈਨੂੰ ਤਾਂ ਹੁਣ ਇਹ ਸ਼ੱਕ ਪੈਣ ਲੱਗ ਗਿਆ ਕਿ ਜਿਹੜੇ ਦੋ ਸਾਲ ਹੋ ਗਏ ਇਹਨਾਂ ਨੇ ਡੱਕਾ ਨਹੀਂ ਤੋੜਿਆ ਹੈਗਾ ਥਰਮਲ ਪਾਵਰ ਪਲਾਂਟਾਂ ਦੇ ਨਾਲ ਜਿਹੜੇ ਗਲਤ ਸਮਝੌਤੇ ਕੀਤੇ ਸੀਗੇ। ਔਰ ਚਾਰ ਦਿਨ ਪਹਿਲਾਂ ਸੁਨੀਲ ਜਾਖੜ ਜੀ ਨੇ ਆਪ ਕਿਹਾ ਕਿ ਹਾਂ ਤੇਈ ਸੌ ਕਰੋੜ ਹੈ ਜਿਹੜਾ ਉਹਨਾਂ ਨੂੰ ਉਹਨਾਂ ਨੂੰ ਫਾਲਤੂ ਜਾ ਰਿਹਾ ਹਰ ਸਾਲ। ਇਹ ਤਾਂ ਮੈਂ ਹੁਣ ਜਾਖੜ ਸਾਹਿਬ ਤੋਂ ਕਨਫਰਮ ਕਰਨਾ ਚਾਹੂੰਗਾ, ਪੁੱਛਣਾ ਚਾਹੂੰਗਾ ਕਿ ਫਿਰ ਜੇ ਤੇਈ ਸੌ ਕਰੋੜ ਜਿਹੜਾ ਉਹਨਾਂ ਨੂੰ ਤੁਸੀਂ ਫਾਲਤੂ ਦੇ ਰਹੇ ਹੋ, ਇਹਦੇ ਚੋਂ ਕਿੰਨਾ ਹਿੱਸਾ ਕਾਂਗਰਸ ਪਾਰਟੀ ਨੂੰ, ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ, ਮੁੱਖ ਮੰਤਰੀ ਨੂੰ ਤੇ punjab ਦੇ ਮੰਤਰੀਆਂ ਨੂੰ ਜਾਂਦਾ ਦੱਸ ਦੇਣ, ਜਾਂ ਕਹਿ ਦੇਣ ਕਿ ਸਾਡੇ 'ਚ ਦਮ ਨਹੀਂ ਹੈ, ਅਸੀਂ ਨਹੀਂ ਸਮਝੌਤੇ ਰੱਦ ਕਰ ਸਕਦੇ, ਸਾਨੂੰ ਸਮਾ ਦੇ ਤਿੰਨ ਦਿਨਾਂ 'ਚ ਅਸੀਂ ਕਰ ਦਾਂਗੇ।
ਤੁਹਾਨੂੰ ਕੀ ਲੱਗਦਾ, ਵਿਧਾਨ ਸਭਾ ਜਿਸ ਕੰਮ ਲਈ ਬਣਾਈ ਸੀ ਉਹ ਮਕਸਦ ਤੋਂ ਭਟਕ ਗਈ ਹੈ? ਮਤਲਬ
ਦੇਖੋ, ਜਿਵੇਂ ਮੈਂ ਪਹਿਲਾਂ ਕਿਹਾ, ਜਿਹੜੇ ਖੇਤ ਨੂੰ ਵਾੜ ਖਾ ਰਹੀ ਹੈ, ਪਹਿਲਾਂ ਅਕਾਲੀ ਦਲ ਵਾਲੇ ਖਾਈ ਗਏ ਤੇ ਹੁਣ ਖੇਤ ਨੂੰ ਬਚਾਉਣ ਦੀ ਜ਼ਿੰਮੇਵਾਰੀ ਲੋਕਾਂ ਨੇ, punjab ਦੇ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਸਮਾਈ ਸੀਗੀ ਤੇ ਹੁਣ ਉਹ ਵਾੜ ਖੇਤ ਨੂੰ ਪਾਉਣੀ ਸ਼ੁਰੂ ਕਰ
ਤੁਹਾਨੂੰ ਵੀ ਸਮਾਉਣਾ ਚਾਹੁੰਦੇ ਸਨ ਇਹ ਜਿਹੜੀ ਜ਼ਿੰਮੇਵਾਰੀ, ਪਰ ਤੁਸੀਂ ਨਹੀਂ ਸੰਭਾਲੀ।
ਨਹੀਂ ਸਮਾਏ ਹੈਗੇ ਜੀ। ਅਗਲੀ
ਤੁਹਾਡੀ ਜਿਹੜੀ ਹਾਈ ਕਮਾਂਡ ਨੇ ਇਹੋ ਜਿਹੇ ਫੈਸਲੇ ਕਰ ਲਏ, ਪਾਰਟੀ ਦਫਾੜ ਹੋ ਗਈ। ਅੱਜ ਦੀ ਡੇਟ ਦੇ ਵਿੱਚ ਵੀ ਦਫਾੜ ਹੈ, ਲੋਕ ਸਭਾ 'ਚ ਵੀ ਨਹੀਂ ਕੁਛ ਲੱਗਦਾ ਵੀ ਤੁਹਾਡਾ ਕੁਛ ਬਣੇਗਾ।
ਮੇਰੀ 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 ਬੇਨਤੀ ਨੂੰ ਸਮਝੋ। ਚਲੋ ਤੁਸੀਂ ਜੇ ਪੱਤਰਕਾਰੀ ਦੇ ਨਾਲ ਨਾਲ ਭਵਿੱਖਬਾਣੀ ਵੀ ਕਰਦੇ ਹੋ ਵੀ ਲੋਕ ਸਭਾ ਸਾਡਾ ਨਹੀਂ ਕੁਝ ਬਣੇਗਾ, ਇਹ ਤੁਹਾਡੀ ਭਵਿੱਖਬਾਣੀ ਹੈ, ਮੈਂ ਮੈਂ ਉਸ ਗੱਲ ਤੇ ਨਹੀਂ ਆਉਂਦਾ ਹੈਗਾ। ਪਰ ਸਵਾਲ ਇਹ ਹੈ ਸਵਾਲ ਇਹ ਹੈ ਕਿ ਲੋਕਾਂ ਨੇ ਪੱਚੀ ਪਰਸੈਂਟ ਲੋਕ ਨੇ ਜਿਹੜੇ, ਉਹਨਾਂ ਨੇ ਛੱਬੀ ਪਰਸੈਂਟ ਉਹਨਾਂ ਨੇ ਸਾਡੇ ਸਾਡੀ ਗੱਲ ਸਮਝ ਆ ਗਈ ਉਹਨਾਂ ਦੇ, ਉਹਨਾਂ ਨੇ ਸਾਨੂੰ ਵੋਟ ਪਾਈ। ਅਸੀਂ ਸਾਰੇ punjab ਦੀ ਅੱਜ ਗੱਲ ਚੱਕ ਰਹੇ ਹਾਂ। ਬਾਕੀ ਚੁਹੱਤਰ ਪਰਸੈਂਟ ਅੱਜ ਦੁਹੱਤੀਆਂ ਹੱਥ ਮਾਰ-ਮਾਰ ਪਛਤਾ ਰਹੇ ਨੇ ਕਿ ਕਿੰਨਾ ਗੱਪਾਂ ਦੇ ਵਿੱਚ ਆ ਕੇ, ਕਿੰਨਾ ਵਾਅਦਿਆਂ ਦੇ ਵਿੱਚ ਆ ਕੇ ਅਸੀਂ ਕੈਪਟਨ ਸਾਹਿਬ ਨੂੰ ਸਰਕਾਰ ਸੰਭਾਤੀ ਤੇ ਅੱਜ ਉਹ ਪਛਤਾ ਰਹੇ ਨੇ। ਸੋ ਇਸ ਕਰਕੇ ਅਸੀਂ ਇਕੱਠੇ ਆ ਜਾਂ ਅਲੱਗ ਆ, ਉਹ ਮੈਟਰ ਨਹੀਂ ਕਰਦਾ ਹੈਗਾ। ਸਵਾਲ ਇਹ ਹੈ ਕਿ ਅਸੀਂ ਲੋਕਾਂ ਦੇ ਮਸਲੇ ਚੱਕ ਰਹੇ ਹਾਂ ਕਿ ਨਹੀਂ ਚੱਕ ਰਹੇ।
ਚੱਕਦੇ ਰਹੋ।
punjab ਇੰਪੋਰਟੈਂਟ ਹੈ, ਲੋਕ ਇੰਪੋਰਟੈਂਟ ਨੇ, ਪਾਰਟੀਆਂ ਬਾਅਦ ਚ ਨੇ, ਇੰਡੀਵਿਜੂਅਲ ਬਾਅਦ ਚ ਨੇ। ਅਸੀਂ ਮਸਲੇ ਚੱਕਣ ਦੀ ਡਿਊਟੀ ਲਾਈ ਹੈ, ਚੱਕ ਰਹੇ ਹਾਂ।
ਠੀਕ ਹੈ ਜੀ, ਧੰਨਵਾਦ।
Thank you ਜੀ, thank you.
ਇਹ ਸਨ ਅਮਨ ਅਰੋੜਾ, ਜਿਨ੍ਹਾਂ ਦਾ ਕਹਿਣਾ ਕਿ ਉਹ ਜੋ ਮਤੇ ਵਿਧਾਨ ਸਭਾ 'ਚ ਰੱਖਣਾ ਚਾਹੁੰਦੇ ਸਨ ਉਹਨਾਂ ਨੂੰ ਸਪੀਕਰ ਨੇ ਮਨਜ਼ੂਰੀ ਨਹੀਂ ਦਿੱਤੀ ਔਰ ਜਿਹੜੀ ਮੌਜੂਦਾ ਸਰਕਾਰ ਉਹ ਵੀ ਪਿਛਲੀ ਅਕਾਲੀ ਭਾਜਪਾ ਸਰਕਾਰ ਦੀ ਤਰ੍ਹਾਂ ਡੰਗ ਟਪਾਊ ਨੀਤੀਆਂ ਤੇ ਚੱਲ ਰਹੀ ਹੈ। ਕੈਮਰਾਮੈਨ ਕੁਲਜਿੰਦਰ ਸੂਦ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।